ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਥਜਾ- ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਸ- ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਆ- ਆ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ ਹੈ। ਤੇ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ ਹੈ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਥਜਾ- ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਸ- ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਆ- ਆ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ ਹੈ। ਤੇ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ ਹੈ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਥਜਾ- ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਸ- ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ।
ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ, ਤਾਂ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ, ਤਾਂ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ।
ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ ਹੈ। ਤਾਂ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ ਹੈ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਥਜਾ- ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਸ- ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਆ- ਆ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ ਹੈ। ਤਾਂ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ ਹੈ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਥਜਾ- ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਸ- ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਆ- ਆ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ ਹੈ। ਤਾਂ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ?
ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ ਹੈ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਥਜਾ- ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਸ- ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਆ- ਆ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ ਹੈ। ਤਾਂ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ ਹੈ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਥਜਾ- ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਸ- ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਆ- ਆ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ ਹੈ। ਤਾਂ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ ਹੈ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਥਜਾ- ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਸ- ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ।
ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ, ਤਾਂ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ, ਤਾਂ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ।
ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ, ਤੇ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ, ਤੇ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ, ਤੇ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ?
ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ ਹੈ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਥਜਾ- ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਸ- ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਆ- ਆ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ ਹੈ। ਤਾਂ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ ਹੈ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਥਜਾ- ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਸ- ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਆ- ਆ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ ਹੈ। ਤਾਂ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ ਹੈ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਥਜਾ- ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਸ- ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ।
ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ, ਤਾਂ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ, ਤਾਂ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇੱਕ ਇਸ ਮੁੰਡੇ ਤੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ।
ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ ਹੈ। ਤੇ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ, ਉਨੀ ਦੇਰ ਤੱਕ ਉਹ ਨਿਰਦੋਸ਼ ਰਹਿੰਦਾ ਹੈ। ਤੇ ਫਿਰ ਪੁਲਿਸ ਦਾ ਇਹ ਕੰਮ ਕਰਨ ਦਾ ਤਰੀਕਾ ਕਿੱਥੋਂ ਆ ਗਿਆ? ਇੱਕ ਅਪਰਾਧੀ ਦਾ ਪਬਲਿਕ ਦੇ ਵਿੱਚ ਜਲੂਸ ਕੱਢਣ ਦਾ ਤਰੀਕਾ ਪੁਲਿਸ ਨੇ ਨਵਾਂ ਅਪਣਾਇਆ ਹੈ। ਦਰਅਸਲ ਇੱਕ ਮੁੰਡੇ ਨੂੰ ਚੋਰੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਆਮ ਦਿਨਾਂ ਵਾਂਗ ਉਸ ਨੂੰ ਗੱਡੀ ਵਿੱਚ ਬਿਠਾ ਕੇ ਪੁਲਿਸ ਥ- ਪੁਲਿਸ ਥਾਣੇ ਲੈ ਕੇ ਜਾਣ ਦੀ ਬਜਾਏ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਦੇ ਹੱਥ ਬੰਨੇ, ਗਲੇ ਵਿੱਚ ਜੁੱਤੀਆਂ ਦੀ ਮਾਲਾ ਦਾ ਹਾਰ ਪਾਇਆ ਤੇ ਪੁਲਿਸ ਗੱਡੀ ਦੇ ਬੋਨਟ ਤੇ ਬਿਠਾ ਕੇ ਉਸ ਨੂੰ ਪਰੇਡ ਲਗਵਾਈ ਤਾਂ ਕਿ ਸਾਰੀ ਭੀੜ ਉਸ ਨੂੰ ਵੇਖ ਸਕੇ। ਇਹ ਵੀਡੀਓ ਜੰਮੂ ਦੇ ਬਖਸ਼ੀ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਆਏ ਰਿਸ਼ਤੇਦਾਰ ਨੂੰ ਠੱਗਣ ਦੇ ਇਲਜ਼ਾਮ ਲੱਗੇ ਸਨ ਇਸ ਮੁੰਡੇ ਦੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਲੇਕਿਨ ਆ- ਆ ਗ੍ਰਿਫਤਾਰ ਕਰਕੇ ਉਸ ਨੂੰ ਆਮ ਦਿਨਾਂ ਵਾਂਗ ਪੁਲਿਸ ਵੈਨ ਵਿੱਚ ਬਿਠਾ ਕੇ ਥਾਣੇ ਲੈ ਕੇ ਜਾਣ ਦੀ ਥਾਂ ਉਸ ਦਾ ਜਲੂਸ ਕੱਢਿਆ, ਜਿਸ ਤੋਂ ਬਾਅਦ ਹੁਣ ਜੰਮੂ ਪੁਲਿਸ ਤੇ ਐਸਐਸਪੀ ਵੱਲੋਂ ਇਸ ਮਾਮਲੇ ਵਿੱਚ ਇਨਕੁਆਇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇਹ ਪੁਲਿਸ ਤਸ਼ੱਦਦ ਨਹੀਂ ਤਾਂ ਕੀ ਹੈ? ਇੱਕ ਪਾਸੇ ਜਿੱਥੇ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਦੋਂ ਤੱਕ ਅਦਾਲਤ ਵੱਲੋਂ ਕਿਸੇ ਅਪਰਾਧੀ ਨੂੰ ਦੋਸ਼ੀ ਕਰਾਰ ਨਾ ਕਰ ਦਿੱਤਾ ਜਾਵੇ।